ਯਾਰਾਂ ਦਾ ਹੁਕਮ ਪਾਲਣਾ। ਵਹਿਮ ਸ਼ਾਇਰੀ ਦਾ ਸਾਡੇ ਮਿੱਤਰਾਂ ਨੇ ਸਾਨੂੰ ਛਾਪਿਆਂ ਵਾਂਗ ਚਮੋੜਿਆ ਏ। ਮੂਰਖ ਹੁੰਦਿਆਂ ਵਾਂਗ ਸਿਆਣਿਆਂ ਦੇ ਨਹੀਂ ਹੁਕਮ ਨੂੰ ਅਸਾਂ ਨੇ ਮੋੜਿਆ ਏ। ਫਿਕਰੇ ਛਣਕਦੇ ਘੁੰਗਰੂ ਵਾਂਗ ਲੈ ਕੇ ਸੋਹਣੇ ਸ਼ੇਰ ਹਮੇਲ ਨੂੰ ਜੋੜਿਆ ਏ। ਸੁੱਟੀ ਝਾਂਬ ਖਿਆਲਾਂ ਦੇ ਖੂਹ ਅੰਦਰ, ਥੱਲਾ ਜਾ ਕੇ ਖੁਰਚ ਕਰੋੜਿਆ ਏ। ਇੱਧਰ ਇੱਕ ਖਿਆਲ ਨੂੰ ਜਾ ਢਾਇਆ, ਉਧਰ ਦੂਜੇ ਦਾ ਗੁੱਟ ਮਰੋੜਿਆ ਏ। ਪਰਨਾ ਭਿਉਂ ਕੇ ਅਤਰ ਦੀ ਬਾਲਟੀ ਚੋਂ ਸਾਡੇ ਪਰੇ ਦੇ ਵਿੱਚ ਨਿਚੋੜਿਆ ਏ। ਘੋੜਾ ਸੋਚ ਦਾ ਉੱਡਿਆ ਪੌਣ ਵਾਂਗੂੰ, ਖਿੱਚ ਨਹੀਂ ਲਗਾਮਾਂ ਨੂੰ ਹੋੜਿਆ ਏ। ਨਹੀਂ ਵਾਰਸ ਦਾ ਜ਼ੋਰ ਨਸੀਬ ਹੋਣਾ, ਭਰਮ ਇਸ ਨੂੰ ਸਾਹਿਬ ਨੇ ਤੋੜਿਆ ਏ।